ਸਤਿ ਸ਼੍ਰੀ ਅਕਾਲ ਸ਼ਬਦ ਦਾ ਕੀ ਅਰਥ ਹੈ? ਤੁਸੀਂ ਵੇਖਿਆ ਹੋਣਾ, ਹਰੇਕ ਸਿੱਖ ਜਿਹੜਾ ਜਾਂ ਪੰਜਾਬੀ ਬੰਦਾ ਜਦੋਂ ਵੀ ਆਪਣੇ ਰਿਸ਼ਤੇਦਾਰੀ ਵਿੱਚ, ਚਾਹੇ ਉਹ ਭੈਣ ਭਰਾਵਾਂ 'ਚ ਜਾਂ ਦੋਸਤਾਂ ਮਿੱਤਰਾਂ 'ਚ ਜਾਂ ਕਿਸੇ ਦਫ਼ਤਰੀ ਕੰਮਕਾਜ 'ਚ ਇੱਕ ਦੂਜੇ ਨੂੰ ਮਿਲਦਾ ਤੇ ਬੜੇ ਅਦਬ ਨਾਲ ਦੋਨੋਂ ਹੱਥ ਜੋੜ ਕੇ ਕਹਿਣਗੇ ਸਤਿ ਸ਼੍ਰੀ ਅਕਾਲ। ਪਰ ਹੁਣ ਤਾਂ ਕਈ ਲੋਕ ਸਤਿ ਸ਼੍ਰੀ ਅਕਾਲ ਹੀ ਕਹਿ ਦਿੰਦੇ ਨੇ। ਸਤਿ ਸ਼੍ਰੀ ਅਕਾਲ ਤੇ ਸਤਿ ਸ਼੍ਰੀ ਅਕਾਲ 'ਚ ਬਹੁਤ ਜ਼ਿਆਦਾ ਵੱਡਾ ਫਰਕ ਹੈ, ਤੁਸੀਂ ਇਹ ਵੀ ਜਾਣਦੇ ਹੋ। ਲੇਕਿਨ ਸਤਿ ਸ਼੍ਰੀ ਅਕਾਲ ਸ਼ਬਦ ਦੇ ਕਿਵੇਂ ਸ਼ੁਰੂਆਤ ਹੋਈ ਜਾਂ ਇਹਦਾ ਕੀ ਅਰਥ ਹੈਗਾ, ਇਹ ਸਵਾਲ ਅੱਜ ਵੀ ਸਾਨੂੰ ਜੇ ਕੋਈ ਪੁੱਛ ਲਵੇ ਤਾਂ ਸਾਡੇ ਲਈ ਮੁਸ਼ਕਲ ਹੋ ਜਾਂਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਤਿ ਸ਼੍ਰੀ ਅਕਾਲ। ਸੱਤ, ਸੱਸਾ ਤੱਤੇ ਨੂੰ ਸਿਹਾਰੀ, ਸੱਤ। ਸੱਤ ਤੋਂ ਭਾਵ ਸੱਚ, ਜਿਹੜੀ ਚੀਜ਼ ਸਦਾ ਹੀ ਸੱਚ ਹੋਵੇ, ਜੋ ਹਰ ਜਗ੍ਹਾ ਤੇ ਉਹਨੂੰ ਝੁਠਲਾਇਆ ਨਾ ਜਾ ਸਕਦਾ ਹੋਵੇ। ਸ਼੍ਰੀ, ਸ਼੍ਰੀ ਜਿਹੜਾ ਵਾ ਸੱਸਾ ਦੇ ਪੈਰ 'ਚ ਰਾਰਾ ਤੇ ਨਾਲ ਬਿਹਾਰੀ, ਉਹਦੇ 'ਚ ਬਿੰਦੀ ਨਹੀਂ ਪੈਣੀ। ਹਾਂਜੀ, ਬਿੰਦੀ ਪੈ ਕੇ ਉਹਦਾ ਅਰਥ ਬਦਲ ਜਾਵੇਗਾ। ਸ਼੍ਰੀ ਦਾ ਮਤਲਬ ਆ ਅਦਬ, ਸਤਿਕਾਰ, ਮਾਨ, ਸਨਮਾਨ। ਇਹ ਸਾਡੇ ਲੋਕਾਂ ਨੇ ਮਾਨ ਸਨਮਾਨ ਦਾ ਸ਼ਬਦ ਨੂੰ ਵਰਤਿਆ। ਅਕਾਲ, ਅਕਾਲ ਦਾ ਹੈਗਾ ਐੜਾ ਕੱਕੇ ਨੂੰ ਕੰਨਾ ਤੇ ਲੱਲਾ ਅਕਾਲ। ਕਈ ਲੋਕ ਐੜੇ ਨੂੰ ਕੰਨਾ ਵੀ ਪਾ ਦਿੰਦੇ ਨੇ, ਕੱਕੇ ਕੰਨਾ ਵੀ ਪਾ ਦਿੰਦੇ, ਲੱਲਾ ਵੀ ਪਾ ਦਿੰਦੇ ਆ। ਇਹਦਾ ਮਤਲਬ ਆਹ ਕਾਲ ਹੋ ਗਿਆ। ਆਪਾਂ ਨੂੰ ਸਾਰਿਆਂ ਨੂੰ ਇੰਜ ਹੀ ਪਾਉਣਾ ਚਾਹੀਦਾ, ਅਕਾਲ, ਐੜਾ ਕੱਕੇ ਨੂੰ ਕੰਨਾ ਲੱਲਾ ਅਕਾਲ। ਅਕਾਲ ਦਾ ਮਤਲਬ ਹੈ ਕਿ ਉਹ ਪਰਮਾਤਮਾ, ਉਹ ਵਾਹਿਗੁਰੂ, ਉਹ ਰੱਬ ਸੋਹਣਾ, ਜਿਹਦਾ ਨਾਂ ਸਦਾ ਹੀ ਹਰ ਜਗ੍ਹਾ ਦੇ ਉੱਪਰ ਆ। ਯਾਨੀ ਕਿ ਆਪਾਂ ਮੋਟੇ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਉਹ ਪਰਮਾਤਮਾ ਜਿਹਦਾ ਨਾਂ ਸਦਾ ਸੱਚ ਆ। ਅਸੀਂ ਇੱਕ ਦੂਜੇ ਨੂੰ ਜਦੋਂ ਵੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਤਾਂ ਅਸੀਂ ਇੱਕ ਕਿਸਮ ਦਾ ਰੱਬ ਨੂੰ ਯਾਦ ਕਰਦੇ ਹਾਂ, ਰੱਬ ਦੇ ਭਾਣੇ ਵਿੱਚ ਵਿਚਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਸਾਡੇ ਕਈ ਲੋਕ ਸਤਿ ਸ਼੍ਰੀ ਅਕਾਲ ਨੂੰ ਸਤਿ ਸ੍ਰੀ ਅਕਾਲ ਕਹਿ ਦਿੰਦੇ ਨੇ, ਸਤਿ ਸ੍ਰੀ ਸਤਿ ਸ੍ਰੀ ਅਕਾਲ ਤੇ ਸਤਿ ਸ਼੍ਰੀ ਅਕਾਲ ਵਿੱਚ ਦਿਨ ਰਾਤ ਦਾ ਫਰਕ ਆ। ਜਦੋਂ ਅਸੀਂ ਸਤਿ ਸ੍ਰੀ ਅਕਾਲ ਕਹਿੰਦੇ ਹਾਂ, ਇੱਕ ਕਿਸਮ ਦਾ ਭਾਵੇਂ ਕੋਈ ਗੁੱਸਾ ਨਾ ਵੀ ਕਰੇ, ਮਾਈਂਡ ਨਾ ਵੀ ਕਰੇ, ਪਰ ਇਹ ਇੱਕ ਰੱਬ ਸੋਹਣੇ ਦਾ ਵੀ ਨਿਰਾਦਰ ਆ। ਸਾਡੇ ਆਪਣੇ ਸ਼ਬਦਾਂ ਵਿੱਚ ਅਸੀਂ ਗੁਨਾਹਗਾਰ ਵੀ ਆ, ਪਾਪੀ ਵੀ, ਪਾਪ ਵੀ ਕਮਾਉਂਦੇ ਆ। ਸਾਨੂੰ ਹਮੇਸ਼ਾ ਪੰਜਾਬੀ ਦੇ ਸ਼ਬਦਾਂ ਨੂੰ ਸ਼ੁੱਧ ਉਚਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਹੋ ਸਕਦਾ ਕੁਝ ਸ਼ਬਦ ਮੇਰੇ ਕੋਲੋਂ ਵੀ ਕਈ ਵਾਰਾਂ ਲਿਖਣ 'ਚ, ਬੋਲਣ 'ਚ ਗਲਤ ਹੋ ਜਾਣ, ਕਿਉਂਕਿ ਜਿਸ ਜਿਸ ਅਸੀਂ ਇਲਾਕੇ 'ਚ ਰਹਿੰਦੇ ਹਾਂ, ਸਾਈ ਕਈ ਵਾਰਾਂ ਉਹ ਸ਼ਬਦ ਉਸੇ ਤਰ੍ਹਾਂ ਹੀ ਬੋਲ ਦਿੰਦੇ ਹਾਂ ਜੋ ਅਸੀਂ ਪੀੜ੍ਹੀ ਦਰ ਪੀੜ੍ਹੀ ਸਿੱਖ ਲੈਂਦੇ ਹਾਂ। ਅਸੀਂ ਉਹਨੂੰ ਗ੍ਰਾਮਰ ਨੂੰ ਕੋਸ਼ਿਸ਼ ਤੇ ਕਰਦੇ ਹਾਂ ਕਿ ਉਹਨੂੰ ਅਸੀਂ ਅਪਣਾ ਲਈਏ। ਕਈ ਵਾਰਾਂ ਸਾਡੇ ਕੋਲੋਂ ਵਧੋ ਵਧੀ ਕਈ ਸ਼ਬਦ ਜਿਹੜੇ ਉਹ ਧੱਕੇ ਨਾਲ ਨਿਕਲ ਜਾਂਦੇ ਨੇ ਮੂੰਹ 'ਚੋਂ। ਪਰ ਫਿਰ ਵੀ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਪੰਜਾਬੀ ਦੇ ਸ਼ਬਦਾਂ ਨੂੰ ਸ਼ੁੱਧ ਬੋਲਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਇਹਦੇ ਨਾਲ ਕੀ ਹੋਏਗਾ ਕਿ ਸਾਰੇ ਵਿਸ਼ਵ ਦੇ ਵਿੱਚ ਜਦੋਂ ਅਸੀਂ ਕਿਸੇ ਸਟੇਜ ਤੇ ਬੋਲਦੇ ਹਾਂ, ਕਿਸੇ ਥਾਂ ਤੇ ਬੋਲਦੇ ਹਾਂ, ਜਦੋਂ ਕੋਈ ਸ਼ੁੱਧ ਪੰਜਾਬੀ ਬੋਲੇਗਾ ਤੇ ਕਿੰਨਾ ਪਿਆਰਾ ਲੱਗਦਾ, ਇੰਨਾ ਸੋਹਣਾ ਲੱਗਦਾ ਕਿ ਉਹਦੇ ਮੂੰਹ ਵੱਲ ਵੇਖਣ ਨੂੰ ਜੀਅ ਕਰਦਾ ਕਿ ਇਹਦੇ ਬੋਲ ਬੋਲ ਸੁਣੀ ਜਾਈਏ, ਸੁਣੀ ਜਾਈਏ, ਕਿਉਂਕਿ ਪੰਜਾਬੀ ਭਾਸ਼ਾ ਇੱਕ ਬਹੁਤ ਮਿੱਠੀ ਭਾਸ਼ਾ ਆ, ਸਤਿਕਾਰਯੋਗ ਭਾਸ਼ਾ ਆ, ਬੜੀ ਅਮੀਰ ਭਾਸ਼ਾ ਵਾ। ਅਮੀਰ ਇਸ ਕਰਕੇ ਕਿ ਇਹਦਾ ਹਰ ਇੱਕ ਸ਼ਬਦ ਬਹੁਤ ਵੱਡੇ ਅਰਥ ਦੱਸ ਦਿੰਦਾ। ਜਿਵੇਂ ਮਾਸੀ ਕਹਿ ਦੇਣਾ, ਮਾਸੀ ਤੋਂ ਭਾਵ ਕਿ ਮਾਂ ਦੀ ਭੈਣ, ਹਾਂਜੀ, ਭੂਆ ਕਹਿ ਦੇਣਾ ਭਰਾ ਦੀ, ਇਹ ਸਾਡੇ ਪਿਤਾ ਦੀ ਭੈਣ, ਹਾਂਜੀ, ਉਹ ਫੁੱਫੜ ਕਹਿ ਦੇਣਾ, ਨਾਨਕੇ ਕਿ ਨਾਨਾ ਕਹਿ ਦੇਣਾ, ਨਾਨੀ ਕਹਿ ਦੇਣਾ, ਦਾਦਾ ਕਹਿ ਦੇਣਾ, ਦਾਦੀ ਕਹਿ ਦੇਣਾ, ਚਾਚਾ ਕਹਿ ਦੇਣਾ, ਚਾਚੀ ਕਹਿ ਦੇਣਾ, ਤਾਈ ਕਹਿ ਦੇਣੀ, ਤਾਇਆ ਕਹਿ ਦੇਣਾ। ਹਰ ਸ਼ਬਦ ਆਪਣਾ ਆਪਣੇ ਆਪ 'ਚ ਬੜਾ ਅਮੀਰ ਸ਼ਬਦ ਆ। ਨਹੀਂ ਤੇ ਬਹੁਤ ਸਾਰੇ ਸ਼ਬਦਾਂ ਨੂੰ ਇੱਕ ਸ਼ਬਦ ਕਹਿ ਦਿੱਤਾ ਜਾਂਦਾ ਅੰਕਲ, ਤੇ ਅੰਕਲ ਦੇ ਨਾਲ ਬਹੁਤ ਸਾਰੇ ਸ਼ਬਦਾਂ ਦੀ ਜਿਹੜੀ ਆ ਮਿਲਾਵਟ ਹੋ ਜਾਂਦੀ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜਦੋਂ ਵੀ ਇੱਕ ਦੂਜੇ ਨੂੰ ਮਿਲਣ, ਹਮੇਸ਼ਾ ਸਤਿ ਸ਼੍ਰੀ ਅਕਾਲ ਕਹਿ ਕੇ ਹੀ ਬੋਲਣਾ ਚਾਹੀਦਾ, ਸਤਿ ਸ੍ਰੀ ਅਕਾਲ ਨਹੀਂ ਕਹਿਣਾ ਚਾਹੀਦਾ। ਸਤ ਤੋਂ ਭਾਵ ਸੱਚ, ਸੱਚ, ਸਤ ਤੋਂ ਭਾਵ ਸੱਚ, ਸ਼੍ਰੀ ਅਦਬ, ਅਕਾਲ ਦਾ ਮਤਲਬ ਹੈ ਪਰਮਾਤਮਾ। ਤੇ ਮੈਨੂੰ ਪੂਰੀ ਆਸ ਹੈ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਇਹ ਸ਼ਬਦ ਅਰਥ ਜਾਣਦੇ ਵੀ ਹੋਣਗੇ, ਤੇ ਕਈ ਵਾਰ ਨਹੀਂ ਵੀ ਆਪਾਂ ਨੂੰ ਕਿਸੇ ਦੱਸਿਆ ਹੁੰਦਾ ਜਾਂ ਨਹੀਂ ਪਤਾ ਹੁੰਦਾ, ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਸ਼ਬਦਾਂ ਨੂੰ ਵੱਧ ਤੋਂ ਵੱਧ ਪ੍ਰਚਾਰ ਹਿੱਤ ਕਰੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਉਸ ਚੀਜ਼ ਤੋਂ ਗਿਆਨ ਪ੍ਰਾਪਤ ਕਰ ਲੈਣ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।